Sher-e-Punjab ਦੀ ਕਹਾਣੀ ਇੱਕ ਨਿੱਜੀ ਪਿੰਡ ਤੋਂ ਸ਼ੁਰੂ ਹੁੰਦੀ ਹੈ, ਜਿੱਥੋਂ ਉੱਠਿਆ ਇੱਕ ਬੱਚਾ ਜੋ ਅੱਗੇ ਚੱਲ ਕੇ ਇਤਿਹਾਸ ਬਣ ਗਿਆ। ਸਾਲ 1780 ਵਿੱਚ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਗੁਜਰਾਂਵਾਲਾ, ਹੁਣ ਪਾਕਿਸਤਾਨ ਵਿੱਚ ਇੱਕ ਬੱਚਾ ਜਨਮ ਲੈਂਦਾ ਹੈ, ਜਿਸ ਦਾ ਨਾਂ ਰੱਖਿਆ ਗਿਆ ਰਣਜੀਤ ਸਿੰਘ। ਇਹ ਬੱਚਾ ਅੱਗੇ ਚੱਲ ਕੇ ਸਿੱਖ ਸਾਮਰਾਜ ਦਾ ਸੰਸਥਾਪਕ ਬਣਿਆ। ਉਹਨਾਂ ਦੇ ਪਿਤਾ ਸਰਦਾਰ ਮਹਾ ਸਿੰਘ ਸੁਕਰਚੱਕੀਆ ਸਨ, ਜੋ ਕਿ ਸਿੱਖਾਂ ਦੀਆਂ 12 ਮਿਸਲਾਂ ਵਿੱਚੋਂ ਇੱਕ ਸੁਕਰਚੱਕੀਆ ਮਿਸਲ ਦੇ ਮੁਖੀ ਸਨ। ਉਹਨਾਂ ਦੀ ਮਾਤਾ ਰਾਜ ਕੌਰ ਸਨ। ਜਦੋਂ ਰਣਜੀਤ ਸਿੰਘ ਕੇਵਲ 5 ਸਾਲ ਦੇ ਸਨ, ਉਹਨਾਂ ਨੂੰ ਚਮੜੀ ਦੀ ਬਿਮਾਰੀ ਸਮੌਲਪੌਕਸ ਹੋ ਗਈ। ਇਸ ਕਾਰਨ ਉਹਨਾਂ ਦੀ ਇੱਕ ਅੱਖ ਦੀ ਰੋਸ਼ਨੀ ਜਾ ਚੁੱਕੀ ਸੀ ਅਤੇ ਚਿਹਰੇ ਤੇ ਵੀ ਦਾਗ ਰਹਿ ਗਏ। ਪਰ ਇਹ ਕਮੀ ਉਹਨਾਂ ਦੀ ਹਿੰਮਤ ਤੇ ਲੀਡਰਸ਼ਿਪ ਵਿੱਚ ਕਦੇ ਰੁਕਾਵਟ ਨਾ ਬਣੀ। ਬਚਪਨ ਤੋਂ ਹੀ ਰਣਜੀਤ ਸਿੰਘ ਨੇ ਘੁੜਸਵਾਰੀ, ਤਲਵਾਰਬਾਜ਼ੀ ਅਤੇ ਲੜਾਈ ਦੀ ਸਿਖਲਾਈ ਲੈਣੀ ਸ਼ੁਰੂ ਕਰ ਦਿੱਤੀ। ਉਹਨਾਂ ਦੇ ਅੰਦਰ ਇੱਕ ਅਜਿਹੀ ਕੁਦਰਤੀ ਸਮਝਦਾਰੀ ਸੀ, ਜੋ ਉਹਨਾਂ ਨੂੰ ਹੋਰ ਬੱਚਿਆਂ ਤੋਂ ਵੱਖਰਾ ਕਰਦੀ ਸੀ। 12 ਸਾਲ ਦੀ ਉਮਰ 'ਚ ਉਹਨਾਂ ਦੇ ਪਿਤਾ ਦੀ ਮੌਤ ਹੋ ਗਈ, ਜਿਸ ਤੋਂ ਬਾਅਦ ਰਣਜੀਤ ਸਿੰਘ ਨੂੰ ਮਿਸਲ ਦਾ ਮੁਖੀ ਬਣਾਇਆ ਗਿਆ। ਇੱਕ ਬਾਲਕ ਜਿਸ ਦੇ ਮੱਥੇ ਤੇ ਸਿੱਖਾਂ ਦੇ ਭਵਿੱਖ ਦੀ ਜ਼ਿੰਮੇਵਾਰੀ ਸੀ। ਕੇਵਲ 14 ਸਾਲ ਦੀ ਉਮਰ 'ਚ ਰਣਜੀਤ ਸਿੰਘ ਨੇ ਆਪਣੀ ਪਹਿਲੀ ਜੰਗ ਦੀ ਅਗਵਾਈ ਕੀਤੀ। ਇਹ ਜੰਗ ਅਫਗਾਨਾਂ ਅਤੇ ਹੋਰ ਜ਼ਾਲਮ ਸਰਦਾਰਾਂ ਦੇ ਖਿਲਾਫ ਸੀ। ਉਹਨਾਂ ਦੀ ਯੋਜਨਾ, ਸ਼ੌਰ ਤੇ ਤਲਵਾਰ ਚਲਾਉਣ ਦੇ ਹੁਨਰ ਨੇ ਸਭ ਨੂੰ ਹੈਰਾਨ ਕਰ ਦਿੱਤਾ। ਰਣਜੀਤ ਸਿੰਘ ਸਿਰਫ ਯੋਧਾ ਨਹੀਂ, ਸਗੋਂ ਲੋਕਾਂ ਦੇ ਦਿਲਾਂ ਦੇ ਰਾਜਾ ਬਣ ਗਏ। ਉਹਨਾਂ ਨੇ ਕਦੇ ਕਿਸੇ ਧਰਮ ਜਾਂ ਜਾਤ ਦੇ ਆਧਾਰ ਤੇ ਭੇਦ ਭਾਵ ਨਹੀਂ ਕੀਤਾ। ਹਿੰਦੂ, ਸਿੱਖ, ਮੁਸਲਮਾਨ ਸਾਰੇ ਉਹਨਾਂ ਨਾਲ ਪਿਆਰ ਕਰਦੇ ਸਨ। ਲੋੜ ਸੀ ਪੰਜਾਬ ਨੂੰ ਇਕਤਾ ਵਿੱਚ ਜੋੜਨ ਦੀ ਤੇ ਰਣਜੀਤ ਸਿੰਘ ਇਹ ਮਿਸ਼ਨ ਲੈ ਕੇ ਅੱਗੇ ਵਧੇ। ਲਾਹੌਰ ਉਹਨਾਂ ਦਾ ਲਕਸ਼ ਸੀ, ਜਿੱਥੇ ਅਜੇ ਵੀ ਅਫਗਾਨ ਕਬਜ਼ਾ ਕਰਕੇ ਬੈਠੇ ਸਨ। ਸਾਲ 1799 ਦਾ ਸਮਾਂ ਸੀ। ਚਾਰੇ ਪਾਸੇ ਹਾਲਾਤ ਬੇਹੱਦ ਖਰਾਬ ਸਨ। ਅਫਗਾਨ ਹਮਲਾਵਰਾਂ ਨੇ ਪੰਜਾਬ ਦੀ ਧਰਤੀ ਨੂੰ ਤਬਾਹ ਕਰ ਦਿੱਤਾ ਸੀ। ਲਾਹੌਰ, ਜੋ ਕਿ ਕਦੇ ਸੂਬੇ ਦਾ ਮੁੱਖ ਕੇਂਦਰ ਸੀ, ਹੁਣ ਇੱਕ ਉਜੜ ਚੁੱਕਾ ਸ਼ਹਿਰ ਬਣ ਚੁੱਕਾ ਸੀ। ਇਸੇ ਵੇਲੇ ਇੱਕ ਨੌਜਵਾਨ ਨੇ ਇਤਿਹਾਸ ਦੇ ਪੰਨਿਆਂ ਤੇ ਆਪਣਾ ਨਾਮ ਸੁਨਹਿਰੀ ਅੱਖਰਾਂ ਵਿੱਚ ਲਿਖਣਾ ਸ਼ੁਰੂ ਕੀਤਾ। ਉਹ ਨੌਜਵਾਨ ਸੀ ਰਣਜੀਤ ਸਿੰਘ। ਲਾਹੌਰ ਉੱਤੇ ਕਾਬੂ ਕਰਨਾ ਰਣਜੀਤ ਸਿੰਘ ਦਾ ਪਹਿਲਾ ਮਕਸਦ ਬਣ ਗਿਆ ਸੀ। ਉਸ ਸਮੇਂ ਲਾਹੌਰ ਉੱਤੇ ਬੋਸਤਨ ਕਬੀਲੇ ਦੇ ਅਫਗਾਨ ਹਾਕਮ ਸਹੀਦੂ ਖਾਨ ਦਾ ਰਾਜ ਸੀ, ਪਰ ਉਹ ਕਾਫੀ ਕਮਜ਼ੋਰ ਹੋ ਚੁੱਕਾ ਸੀ। 1799 ਵਿੱਚ ਰਣਜੀਤ ਸਿੰਘ ਨੇ ਆਪਣੇ ਸਮਰੱਥ ਸਿੱਖ ਸਰਦਾਰਾਂ, ਜਿਵੇਂ ਕਿ ਜਵਾਹਰ ਸਿੰਘ, ਲਹਿਣਾ ਸਿੰਘ, ਹਰੀ ਸਿੰਘ ਨਲਵਾ ਅਤੇ ਸ਼ਾਮ ਸਿੰਘ ਅਟਾਰੀਵਾਲਾ ਨਾਲ ਮਿਲ ਕੇ ਇੱਕ ਯੋਜਨਾ ਬਣਾਈ। ਉਹ ਲੋਕਾਂ ਨੂੰ ਇਹ ਯਕੀਨ ਦਿਵਾਉਂਦੇ ਸਨ ਕਿ ਅਸੀਂ ਲਾਹੌਰ ਨੂੰ ਛੁਡਾ ਕੇ ਫਿਰ ਤੋਂ ਸਜਾ ਕੇ ਦਿਆਂਗੇ, ਨਾ ਕਿ ਤਬਾਹ ਕਰਾਂਗੇ। ਜਦੋਂ ਰਣਜੀਤ ਸਿੰਘ ਦੀ ਫੌਜ ਨੇ ਲਾਹੌਰ ਵੱਲ ਕੂਚ ਕੀਤਾ, ਤਾਂ ਸ਼ਹਿਰ ਦੇ ਲੋਕ ਵੀ ਉਹਨਾਂ ਨਾਲ ਜੁੜ ਗਏ।
ਅਫਗਾਨ ਹਾਕਮ ਭੱਜ ਗਏ। ਕੋਈ ਵਿਸ਼ਾਲ ਜੰਗ ਨਹੀਂ ਹੋਈ, ਇਹ ਜਿੱਤ ਪਿਆਰ, ਯਕੀਨ ਅਤੇ ਨੇਤਰਤਵ ਦੀ ਜਿੱਤ ਸੀ। ਉਸੇ ਦਿਨ 7 ਜੁਲਾਈ 1799 ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਦੇ ਰਾਜ ਗੱਦੀ ਤੇ ਕਬਜ਼ਾ ਕਰ ਲਿਆ। ਪਰ ਉਸ ਨੇ ਆਪਣੇ ਆਪ ਨੂੰ ਮਹਾਰਾਜਾ ਨਹੀਂ ਕਿਹਾ, ਉਹ ਲੋਕਾਂ ਦਾ ਸੇਵਕ ਬਣਿਆ। 1801 ਵਿੱਚ ਅੰਮ੍ਰਿਤਸਰ ਵਿਖੇ ਧਾਰਮਿਕ ਅਧੀਨਤਾ ਅਧੀਨ ਰਣਜੀਤ ਸਿੰਘ ਦੀ ਤਾਜਪੋਸ਼ੀ ਹੋਈ। ਭਾਈ ਸੰਤੋਖ ਸਿੰਘ ਅਤੇ ਹੋਰ ਸਿੱਖ ਧਾਰਮਿਕ ਆਗੂਆਂ ਨੇ ਚਰਨ ਪਾਹੁਲ ਦੇ ਕੇ ਉਹਨਾਂ ਨੂੰ ਸ਼ਾਸਕ ਮੰਨਿਆ। ਉਸ ਰਾਜ ਦਾ ਨਾਮ ਸੀ ਸਿੱਖ ਰਾਜ। ਉਸ ਰਾਜ ਵਿੱਚ ਕੋਈ ਜਾਤ ਪਾਤ ਨਹੀਂ ਸੀ। ਹਿੰਦੂ, ਮੁਸਲਮਾਨ, ਸਿੱਖ ਸਾਰੇ ਬਰਾਬਰ ਸਨ। ਹਰ ਧਰਮ ਦੇ ਲੋਕ ਆਪਣੇ ਤਿਉਹਾਰ ਮਨਾਉਂਦੇ ਸਨ। ਮਹਾਰਾਜਾ ਰਣਜੀਤ ਸਿੰਘ ਨੇ ਰਾਜ ਦੀ ਨੀਂਹ ਧਰਮ, ਨਿਆਂ ਅਤੇ ਏਕਤਾ ਉੱਤੇ ਰੱਖੀ। ਉਹਨਾਂ ਨੇ ਰਾਜ ਵਿੱਚ ਸਿੱਖਿਆ, ਸਿਹਤ ਅਤੇ ਖੇਤੀ ਵਿੱਚ ਸੂਝ-ਬੂਝ ਨਾਲ ਨੀਤੀਆਂ ਬਣਾਈਆਂ। ਮਹਾਰਾਜਾ ਰਣਜੀਤ ਸਿੰਘ ਨੇ ਹਿੰਦੂ ਮੰਦਰਾਂ ਨੂੰ ਦਾਨ ਦਿੱਤਾ, ਮਕਬਰੇ ਅਤੇ ਮਸਜਿਦਾਂ ਦੀ ਮੁਰੰਮਤ ਕਰਵਾਈ, ਗੁਰੂ ਘਰ ਨੂੰ ਸੋਨੇ ਨਾਲ ਸਜਾਇਆ। ਉਹ ਕਹਿੰਦੇ ਸਨ, ਰਾਜ ਕਰਨਾ ਹੈ ਤਾਂ ਸਭ ਨੂੰ ਆਪਣੇ ਪਰਿਵਾਰ ਵਾਂਗ ਮੰਨਣਾ ਪਵੇਗਾ। ਲਾਹੌਰ ਦੀ ਫਤਿਹ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਸਮਝ ਲਿਆ ਸੀ ਕਿ ਪੰਜਾਬ ਨੂੰ ਬਚਾਉਣ ਲਈ ਕੇਵਲ ਹਿੰਮਤ ਨਹੀਂ, ਸਗੋਂ ਵਿਗਿਆਨਕ ਅਤੇ ਆਧੁਨਿਕ ਤਰੀਕਿਆਂ ਨਾਲ ਚੱਲਦੀ ਫੌਜ ਦੀ ਲੋੜ ਹੈ। ਉਹਨਾਂ ਨੇ ਇੱਕ ਵਿਲੱਖਣ ਕਦਮ ਚੁੱਕਿਆ, ਯੂਰਪ ਤੋਂ ਸੈਨਿਕ ਅਧਿਕਾਰੀ ਭਰਤੀ ਕੀਤੇ। ਕਈ ਅੰਗਰੇਜ਼, ਫਰਾਂਸੀਸੀ ਅਤੇ ਇਟਾਲੀਅਨ ਜਰਨੈਲ ਜਿਵੇਂ ਜੈਨ ਬੈਪਟਿਸਟ ਵਾਂਟਨ, ਜੈਨ ਬੈਪਟਿਸਟ ਐਲੀਅਰਡ, ਪਾਵਰ ਥਿਓ ਫੌਕਟ, ਕਲਰਕ, ਇਹ ਜਰਨੈਲ ਮਹਾਰਾਜਾ ਦੀ ਫੌਜ ਨੂੰ ਪੈਰਿਸ ਦੀ ਰੀਝ ਤੇ ਤਾਲੀਮ ਦੇ ਰਹੇ ਸਨ। ਉਹਨਾਂ ਨੇ ਫੌਜ ਏ ਖਾਸ, ਫੌਜ ਏ ਆਮ ਅਤੇ ਰਿਸਾਲਾ ਬਰਕੰਦਾਜ ਵਰਗੀਆਂ ਟੁਕੜੀਆਂ ਬਣਾਈਆਂ। ਹਰੇਕ ਫੌਜੀ ਨੂੰ ਤਨਖਾਹ ਮਿਲਦੀ ਸੀ ਅਤੇ ਵਿਅਕਤੀਗਤ ਪਰੇਡ, ਬੰਦੂਕ ਚਲਾਉਣ ਦੀ ਸਿਖਲਾਈ ਮਿਲਦੀ ਸੀ। ਜਰਨੈਲ ਹਰੀ ਸਿੰਘ ਨਲਵਾ, ਜੋ ਕਿ ਰਣਜੀਤ ਸਿੰਘ ਦੀਆਂ ਸਭ ਤੋਂ ਮਜ਼ਬੂਤ ਭੁਜਾਵਾਂ ਵਿੱਚੋਂ ਇੱਕ ਸਨ, ਉਹਨਾਂ ਨੂੰ ਅਫਗਾਨ ਸਰਹੱਦ ਤੇ ਭੇਜਿਆ ਗਿਆ। ਉਹਨਾਂ ਨੇ ਕਾਬੁਲ ਕੰਧਾਰ ਦੇ ਹਮਲਾਵਰਾਂ ਨੂੰ ਰੋਕਿਆ, ਕਿਲ੍ਹਾ ਜਮਰੌਦ ਬਣਵਾਇਆ, ਪੇਸ਼ਾਵਰ ਤੇ ਕਬਜ਼ਾ ਕੀਤਾ। 1834 ਵਿੱਚ ਅਟਕ ਨੂੰ ਰਾਜ ਵਿੱਚ ਸ਼ਾਮਲ ਕੀਤਾ। ਹਰੀ ਸਿੰਘ ਨਲਵਾ ਬਹਾਦਰੀ ਦਾ ਪ੍ਰਤੀਕ ਬਣ ਚੁੱਕਾ ਸੀ। ਮੁਸਲਮਾਨ ਹੋਣ ਦੇ ਬਾਵਜੂਦ ਵੀ ਅਫਗਾਨ ਹਮਲਾਵਰ ਕਹਿੰਦੇ ਸਨ, ਹੇ ਰੱਬਾ, ਸਾਨੂੰ ਹਰੀ ਸਿੰਘ ਤੋਂ ਬਚਾਈ ਰੱਖੀਂ। ਕਸ਼ਮੀਰ, ਜੋ ਕਿ ਹਮੇਸ਼ਾ ਤੋਂ ਸੋਹਣਿਆਂ ਪਰਬਤਾਂ ਅਤੇ ਅਣਮੋਲ ਜ਼ਮੀਨਾਂ ਲਈ ਮਸ਼ਹੂਰ ਸੀ, ਉਸ ਸਮੇਂ ਅਫਗਾਨ ਹਾਕਮ ਅਜ਼ੀਮ ਖਾਨ ਦੇ ਅਧੀਨ ਸੀ। ਉੱਥੇ ਦੇ ਲੋਕ ਤਕਲੀਫਾਂ ਭਰੀ ਜ਼ਿੰਦਗੀ ਜੀ ਰਹੇ ਸਨ। 1819 ਵਿੱਚ ਮਹਾਰਾਜਾ ਨੇ ਕਸ਼ਮੀਰ ਵੱਲ ਕੂਚ ਕੀਤਾ। ਚਮਕੌਰ, ਬਰਮੂਲਾ ਅਤੇ ਪੂਰੇ ਰਸਤੇ ਵਿੱਚ ਬਿਨਾਂ ਕਿਸੇ ਵੱਡੀ ਜੰਗ ਦੇ ਉਹਨਾਂ ਦੀ ਫੌਜ ਅੱਗੇ ਵਧਦੀ ਗਈ।
ਅੰਤ ਵਿੱਚ ਕਸ਼ਮੀਰ ਸਿੱਖ ਰਾਜ ਦਾ ਹਿੱਸਾ ਬਣ ਗਿਆ। ਫਿਰ ਮਹਾਰਾਜਾ ਨੇ ਉੱਥੇ ਟੈਕਸ ਘਟਾਏ, ਲੋਕਾਂ ਦੀ ਸੁਣਵਾਈ ਲਈ ਦਰਬਾਰ ਲਗਾਏ, ਮੰਦਰ, ਮਸਜਿਦਾਂ ਅਤੇ ਗੁਰਦੁਆਰਿਆਂ ਦੀ ਮੁਰੰਮਤ ਕਰਵਾਈ। ਮਹਾਰਾਜਾ ਕਦੇ ਵੀ ਫੌਜੀ ਸ਼ਕਤੀ ਨਾਲ ਗਰੂਰ ਨਹੀਂ ਕਰਦੇ ਸਨ। ਉਹ ਕਹਿੰਦੇ, ਜਿੱਤ ਉਦੋਂ ਹੀ ਸੱਚੀ ਹੁੰਦੀ ਹੈ ਜਦੋਂ ਲੋਕ ਆਪਣੇ ਸ਼ਾਸਕ ਨੂੰ ਪਿਆਰ ਕਰਨ। ਉਹ ਹਰ ਜਰਨੈਲ ਨੂੰ ਨਿਰਦੇਸ਼ ਦਿੰਦੇ ਕਿ ਜਿੱਥੇ ਵੀ ਜਾਓ, ਕਿਸੇ ਵੀ ਮਸਜਿਦ, ਮੰਦਰ ਜਾਂ ਘਰ ਨੂੰ ਨੁਕਸਾਨ ਨਾ ਪਹੁੰਚੇ। ਜਨਤਾ ਨਾਲ ਇਨਸਾਫ ਅਤੇ ਸ਼ਾਲੀਨਤਾ ਨਾਲ ਪੇਸ਼ ਆਉਣ। ਜਿੱਤ ਪਾਉਣ ਤੋਂ ਬਾਅਦ ਵੀ ਹੰਕਾਰ ਨਾ ਆਵੇ। ਜਦੋਂ ਉਹਨਾਂ ਨੇ ਉੱਤਰ ਅਤੇ ਪੱਛਮੀ ਭਾਗਾਂ ਨੂੰ ਸਥਿਰ ਕਰ ਲਿਆ, ਤਾਂ ਦੱਖਣ ਵੱਲ ਵਧਣ ਦੀ ਥਾਂ ਮਹਾਰਾਜਾ ਨੇ ਹਿੰਦੂ ਰਾਜਿਆਂ ਨਾਲ ਮਿੱਤਰਤਾ ਰੱਖੀ, ਰਾਜਪੂਤਾਂ ਨਾਲ ਸਾਂਝਾ ਬਣਾਈ, ਮਰਾਠਿਆਂ ਨੂੰ ਭਾਈਚਾਰੇ ਨਾਲ ਪੇਸ਼ ਆਉਣ ਦਾ ਸੰਦੇਸ਼ ਦਿੱਤਾ। ਇਹ ਰਾਜਨੀਤਿਕ ਚਤੁਰਾਈ ਨੇ ਉਹਨਾਂ ਨੂੰ ਪੂਰੇ ਭਾਰਤ ਵਿੱਚ ਇੱਜ਼ਤ ਵਾਲਾ ਬਣਾ ਦਿੱਤਾ। ਮਹਾਰਾਜਾ ਰਣਜੀਤ ਸਿੰਘ ਦੀ ਜਲਾਲੀ ਅਤੇ ਇਨਸਾਫੀ ਸ਼ਖਸੀਅਤ ਨੇ ਉਹਨਾਂ ਨੂੰ ਅੰਗਰੇਜ਼ਾਂ ਦੀਆਂ ਅੱਖਾਂ ਵਿੱਚ ਵੀ ਇੱਕ ਮਾਣਯੋਗ ਰਾਜਾ ਬਣਾਇਆ। ਬਨਾਰਸ, ਦਿੱਲੀ, ਭੋਪਾਲ ਆਦਿ ਰਾਜਿਆਂ ਨੇ ਵੀ ਉਹਨਾਂ ਨਾਲ ਸੰਬੰਧ ਜੋੜੇ। ਉਹਨਾਂ ਦੀ ਰਾਜਨੀਤਿਕ ਦੂਰਦਰਸ਼ਤਾ, ਮਾਫੀਅਤ ਅਤੇ ਧਰਮ ਨਿਰਪੇਖਤਾ ਦੀ ਮਿਸਾਲ ਅਜੇ ਵੀ ਇਤਿਹਾਸ ਵਿੱਚ ਪ੍ਰੇਰਨਾਤਮਕ ਹੈ। ਲਾਹੌਰ ਦੇ ਮਹਲ ਵਿੱਚ ਰਿਹਾਇਸ਼ ਦੇ ਬਾਵਜੂਦ ਮਹਾਰਾਜਾ ਰਣਜੀਤ ਸਿੰਘ ਜੀ ਦੀ ਜ਼ਿੰਦਗੀ ਬਹੁਤ ਸਾਦੀ ਸੀ। ਉਹਨਾਂ ਦੀ ਨੀਲੀਆਂ ਅੱਖਾਂ ਵਿੱਚ ਮਮਤਾ ਸੀ ਅਤੇ ਚਿਹਰੇ ਤੇ ਹਰ ਵੇਲੇ ਨਰਮੀ ਅਤੇ ਪ੍ਰੇਮ। ਉਹ ਕਦੇ ਵੀ ਸ਼ਾਨਦਾਰ ਤਾਜ ਜਾਂ ਹੀਰੇ ਜਵਾਹਰਾਤ ਪਾਉਣ ਦੀ ਲੋੜ ਮਹਿਸੂਸ ਨਹੀਂ ਕਰਦੇ ਸਨ। ਉਹ ਆਪਣੇ ਆਪ ਨੂੰ ਪੰਥ ਦਾ ਨੌਕਰ ਕਹਿੰਦੇ, ਰਾਜਾ ਕਦੇ ਨਹੀਂ। ਉਹਨਾਂ ਦੇ ਪੀੜਤਾਂ ਲਈ ਹਮੇਸ਼ਾ ਦਰਬਾਰ ਖੁੱਲ੍ਹੇ ਰਹਿੰਦੇ। ਜੇ ਕਿਸੇ ਨੂੰ ਨਿਆਂ ਚਾਹੀਦਾ ਹੋਵੇ ਤਾਂ ਉਹਨਾਂ ਨੂੰ ਤੁਰੰਤ ਇਨਸਾਫ ਮਿਲਦਾ। ਉਹਨਾਂ ਨੇ ਜ਼ਮੀਨਦਾਰ ਹੋਣ ਦੇ ਬਾਵਜੂਦ ਕਦੇ ਕਿਸੇ ਦੀ ਜ਼ਮੀਨ ਜ਼ਬਤ ਨਹੀਂ ਕੀਤੀ। ਉਹ ਕਹਿੰਦੇ ਸਨ, ਰਾਜਾ ਉਹੀ ਹੈ ਜੋ ਲੋਕਾਂ ਦਾ ਭਲਾ ਸੋਚੇ, ਨਾ ਕਿ ਆਪਣੀ ਤਾਕਤ ਵਿਖਾਵੇ। ਉਹ ਗਰੀਬਾਂ ਦੀ ਥਾਂ ਮਜ਼ਦੂਰਾਂ ਦੀ ਕਦਰ ਕਰਦੇ ਸਨ। ਲਾਹੌਰ ਦੀਆਂ ਗਲੀਆਂ ਵਿੱਚ ਉਹ ਕਈ ਵਾਰੀ ਆਪਣੇ ਰਾਜੇ ਵਾਲੇ ਭੇਸ ਦੇ ਬਿਨਾਂ ਨਿਕਲ ਜਾਂਦੇ ਅਤੇ ਲੋਕਾਂ ਦੀ ਹਾਲਤ ਨੂੰ ਆਪਣੇ ਅੱਖਾਂ ਨਾਲ ਦੇਖਦੇ। ਉਹ ਕਦੇ ਵੀ ਆਪਣੀ ਰੀਸ ਨਹੀਂ ਕਰਵਾਉਂਦੇ ਸਨ। ਅਸਲ ਵਿੱਚ ਉਹ ਹੰਕਾਰ ਤੋਂ ਕੋਸਾਂ ਦੂਰ ਰਹਿੰਦੇ। ਜਿਵੇਂ ਤੁਸੀਂ ਜਾਣਦੇ ਹੋ, ਮਹਾਰਾਜਾ ਰਣਜੀਤ ਸਿੰਘ ਦੀ ਇੱਕ ਅੱਖ ਛੋਟੀ ਸੀ ਅਤੇ ਉਹਨੂੰ ਚਿਹਰੇ ਤੇ ਛੋਟੀ ਉਮਰ ਵਿੱਚ ਚਮੜੀ ਦੀ ਬਿਮਾਰੀ ਹੋ ਗਈ ਸੀ। ਪਰ ਇਹ ਕਦੇ ਵੀ ਉਹਨਾਂ ਦੀ ਸ਼ਖਸੀਅਤ ਨੂੰ ਦਬਾ ਨਾ ਸਕੀ। ਉਹ ਕਹਿੰਦੇ ਸਨ, ਰੱਬ ਨੇ ਜਿਹੜਾ ਚਿਹਰਾ ਦਿੱਤਾ, ਉਹ ਸਿਰਫ ਦੇਖਣ ਲਈ ਨਹੀਂ, ਕਰਮ ਕਰਨ ਲਈ ਹੈ। ਮਹਾਰਾਜਾ ਸਿੱਖ ਹੋਣ ਦੇ ਨਾਲ ਨਾਲ ਸਾਰਿਆਂ ਧਰਮਾਂ ਦੀ ਇੱਜ਼ਤ ਕਰਦੇ ਸਨ। ਉਹ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਦੇ ਸੱਚੇ ਪਾਲਕ ਸਨ। ਮੰਦਰ ਬਣਵਾਏ, ਮਸਜਿਦਾਂ ਦੀ ਮੁਰੰਮਤ ਕਰਵਾਈ, ਹਿੰਦੂ, ਮੁਸਲਮਾਨ, ਸਿੱਖ ਅਤੇ ਈਸਾਈਆਂ ਦੇ ਹੱਕਾਂ ਦੀ ਰੱਖਿਆ ਕੀਤੀ। ਉਹਨਾਂ ਦੇ ਦਰਬਾਰ ਵਿੱਚ ਹਰੇਕ ਧਰਮ ਦੇ ਲੋਕ ਹੁੰਦੇ, ਕੋਈ ਹਿੰਦੂ ਪੰਡਿਤ, ਕੋਈ ਮੁਸਲਿਮ ਕਾਜ਼ੀ, ਕੋਈ ਸਿੱਖ ਗ੍ਰੰਥੀ।
ਮਹਾਰਾਜਾ ਰਣਜੀਤ ਸਿੰਘ ਹਮੇਸ਼ਾ ਦਾਨ ਪੁੰਨ ਦੇ ਰਾਹ ਤੇ ਰਹਿੰਦੇ। ਉਹਨਾਂ ਨੇ ਹਜ਼ਾਰਾਂ ਮਜ਼ਦੂਰ ਵਰਗ ਦੇ ਕੁੜੀਆਂ ਮੁੰਡਿਆਂ ਦਾ ਵਿਆਹ ਰਚਾਇਆ, ਲੰਗਰਾਂ ਦੀ ਸੇਵਾ ਕਰਵਾਈ, ਵਿਦਿਆਰਥੀਆਂ ਲਈ ਗੁਰਮੁਖੀ ਅਤੇ ਅਰਬੀ ਸਿੱਖਣ ਲਈ ਮਦਦ ਦਿੱਤੀ। ਜਦੋਂ ਉਹਨਾਂ ਕੋਲ ਕਿਸੇ ਨੇ ਆਪਣੇ ਦੁੱਖ ਦੀ ਗੱਲ ਕੀਤੀ, ਉਹ ਸਿਰਫ ਸੁਣਦੇ ਨਹੀਂ, ਤੁਰੰਤ ਹੱਲ ਕਰਦੇ। ਉਹ ਆਪਣੇ ਸਿਪਾਹੀਆਂ ਤੇ ਭਰੋਸਾ ਕਰਦੇ ਸਨ। ਕਦੇ ਵੀ "ਮੈਂ" ਦੀ ਭਾਵਨਾ ਉਹਨਾਂ 'ਚ ਨਹੀਂ ਸੀ। ਜਦੋਂ ਫੌਜ ਜੰਗ ਲਈ ਜਾਂਦੀ, ਉਹ ਕਹਿੰਦੇ, "ਤੁਸੀਂ ਸਿਰਫ ਮੇਰੇ ਲਈ ਨਹੀਂ ਲੜ ਰਹੇ, ਤੁਸੀਂ ਪੰਜਾਬ ਦੀ ਧਰਤੀ, ਇਸ ਦਾ ਮਾਣ ਅਤੇ ਇਸ ਦੇ ਲੋਕਾਂ ਲਈ ਲੜ ਰਹੇ ਹੋ।" ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਵਿੱਚ ਕਵੀਆਂ ਦੇ ਸਮਾਗਮ ਕਰਵਾਏ, ਇਤਿਹਾਸਕ ਗ੍ਰੰਥ ਲਿਖਵਾਏ, ਕਲਾ ਸੰਗ੍ਰਹਾਲਿਆਂ ਦੀ ਸਥਾਪਨਾ ਕੀਤੀ। ਉਹਨਾਂ ਦੀ ਆਗਿਆ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਪੰਜ ਪੱਤਰੀਆਂ ਸੋਨੇ ਦੇ ਅੱਖਰਾਂ ਵਿੱਚ ਲਿਖੀਆਂ ਗਈਆਂ। ਉਹ ਆਪਣੇ ਆਪ ਨੂੰ ਕਦੇ ਸ਼ਾਹੀ ਨਹੀਂ ਮੰਨਦੇ ਸਨ। ਇੱਕ ਵਾਰ ਕਿਸੇ ਵਿਦੇਸ਼ੀ ਨੇ ਉਹਨਾਂ ਨੂੰ ਐਮਪਰਰ ਕਿਹਾ। ਉਹਨਾਂ ਨੇ ਹੱਸ ਕੇ ਉੱਤਰ ਦਿੱਤਾ, "ਮੈਂ ਤਾਂ ਗੁਰੂ ਦੀ ਰਹਿਮਤ ਨਾਲ ਰਾਜ ਕਰ ਰਿਹਾ ਹਾਂ, ਨਾ ਰਾਜਾ ਹਾਂ, ਨਾ ਬਾਦਸ਼ਾਹ।" ਉਹ ਆਪਣੇ ਨੌਕਰਾਂ ਨੂੰ ਵੀ ਇੱਜ਼ਤ ਨਾਲ ਸੰਬੋਧਨ ਕਰਦੇ। ਉੱਤਰ ਭਾਰਤ ਵਿੱਚ ਅੰਗਰੇਜ਼ਾਂ ਦੀ ਹਕੂਮਤ ਹੌਲੀ ਹੌਲੀ ਵਧ ਰਹੀ ਸੀ। 1800 ਤੋਂ ਬਾਅਦ ਈਸਟ ਇੰਡੀਆ ਕੰਪਨੀ ਨੇ ਕਈ ਰਾਜਿਆਂ ਨੂੰ ਹਰਾ ਕੇ ਆਪਣਾ ਰਾਜ ਵਧਾਇਆ, ਪਰ ਇੱਕ ਹਿੱਸਾ ਸੀ ਜੋ ਅਜੇ ਵੀ ਅੰਗਰੇਜ਼ਾਂ ਲਈ ਅਪਹੁੰਚ ਸੀ, ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ। ਮਹਾਰਾਜਾ ਨੇ ਅੰਗਰੇਜ਼ਾਂ ਨਾਲ ਚਤੁਰਾਈ ਨਾਲ ਸੰਬੰਧ ਬਣਾਏ, ਕਦੇ ਦੂਤ ਭੇਜ ਕੇ, ਕਦੇ ਵਿਆਪਾਰ ਰਾਹੀਂ, ਪਰ ਉਹ ਕਦੇ ਵੀ ਅੰਗਰੇਜ਼ਾਂ ਨੂੰ ਪੰਜਾਬ ਵਿੱਚ ਦਖਲਅੰਦਾਜ਼ੀ ਕਰਨ ਦੀ ਆਗਿਆ ਨਹੀਂ ਦਿੰਦੇ ਸਨ। ਅੰਗਰੇਜ਼ ਵੀ ਮਹਾਰਾਜਾ ਦੀ ਰਣਨੀਤਿਕ ਸੋਚ, ਫੌਜੀ ਤਾਕਤ ਅਤੇ ਲੋਕਪ੍ਰਿਯਤਾ ਤੋਂ ਡਰਦੇ ਸਨ। ਮਹਾਰਾਜਾ ਨੇ ਆਪਣੀ ਜ਼ਿੰਦਗੀ ਵਿੱਚ ਅਨੇਕਾਂ ਜੰਗਾਂ ਜਿੱਤੀਆਂ, ਕਦੇ ਅਫਗਾਨੀਆਂ ਨਾਲ, ਕਦੇ ਪਠਾਨਾਂ ਨਾਲ, ਕਦੇ ਭਾਰਤੀ ਨਰਪਤੀਆਂ ਨਾਲ। ਪਰ ਅਖੀਰਲੇ ਸਾਲਾਂ ਵਿੱਚ ਉਹ ਲੜਾਈਆਂ ਘੱਟ ਹੋ ਗਈਆਂ। ਉਹ ਹੁਣ ਪੰਜਾਬ ਦੇ ਆਲੇ ਦੁਆਲੇ ਫੌਜੀ ਠਿਕਾਣਿਆਂ ਨੂੰ ਮਜ਼ਬੂਤ ਕਰ ਰਹੇ ਸਨ। ਉਹਨਾਂ ਨੇ ਲਾਹੌਰ, ਅਟਾਰੀ, ਅੰਮ੍ਰਿਤਸਰ, ਫਿਰੋਜ਼ਪੁਰ, ਕੰਗੜਾ, ਪਿਸ਼ਾਵਰ, ਅਬੋਟਾਬਾਦ, ਰਾਵਲਪਿੰਡੀ ਅਤੇ ਜੰਮੂ ਤੱਕ ਆਪਣੇ ਕਿਲ੍ਹੇ ਬਣਾਏ। ਹਰ ਜਗ੍ਹਾ ਉਹਨਾਂ ਨੇ ਸਿੱਖ ਰਾਜ ਦੀ ਛਾਪ ਛੱਡੀ। ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਵੱਡੀ ਰਣਨੀਤੀ ਇਹ ਸੀ ਕਿ ਉਹਨਾਂ ਨੇ ਕਦੇ ਵੀ ਅੰਗਰੇਜ਼ਾਂ ਨਾਲ ਲੜਾਈ ਨਹੀਂ ਲੜੀ, ਪਰ ਕਦੇ ਵੀ ਉਹਨਾਂ ਤੇ ਭਰੋਸਾ ਵੀ ਨਹੀਂ ਕੀਤਾ। ਉਹ ਇੱਕ ਅਜਿਹੇ ਸ਼ਾਸਕ ਸਨ ਜੋ ਸਿਰਫ ਆਪਣੀ ਕੌਮ ਦਾ ਨਹੀਂ, ਸਾਰੇ ਭਾਰਤ ਦਾ ਸੋਚਦੇ ਸਨ। ਮਹਾਰਾਜਾ ਨੇ ਹਰ ਮਜ਼ਹਬ ਦੇ ਲੋਕਾਂ ਨੂੰ ਆਪਣੇ ਦਰਬਾਰ ਵਿੱਚ ਬਰਾਬਰੀ ਦੇ ਅਧਿਕਾਰ ਦਿੱਤੇ। ਹਿੰਦੂ, ਮੁਸਲਮਾਨ, ਸਿੱਖ ਤੇ ਈਸਾਈ ਸਾਰੇ ਦਰਬਾਰ ਵਿੱਚ ਆਸਾਨੀ ਨਾਲ ਬੈਠ ਸਕਦੇ ਸਨ। ਉਹਨੇ ਹਰਮੰਦਰ ਸਾਹਿਬ ਲਈ ਸੋਨੇ ਦੀ ਛਤਰੀ ਬਣਵਾਈ, ਪਰ ਨਾਲ-ਨਾਲ ਵਾਰਾਣਸੀ ਦੇ ਮੰਦਿਰ, ਜਮਾ ਮਸਜਿਦ ਦਿੱਲੀ ਅਤੇ ਕਾਸ਼ੀ ਦੇ ਮੰਦਰਾਂ ਲਈ ਵੀ ਦਾਨ ਦਿੱਤਾ। ਇਸ ਤਰ੍ਹਾਂ ਉਹ ਸੱਚਮੁੱਚ ਸਰਬ ਧਰਮ ਸਮਭਾਵ ਦੇ ਪ੍ਰਤੀਕ ਬਣੇ। ਉਹ ਅਕਸਰ ਕਹਿੰਦੇ, "ਮੈਂ ਤਾਂ ਰੱਬ ਦੇ ਦਰ ਤੇ ਇੱਕ ਨਿਮਾਣਾ।" ਜਿਵੇਂ ਹੀ ਮਹਾਰਾਜਾ ਰਣਜੀਤ ਸਿੰਘ ਜੀ ਦੀ ਉਮਰ ਵਧਣ ਲੱਗੀ, ਉਹਨਾਂ ਦੇ ਸਰੀਰ 'ਚ ਵੀ ਕਮਜ਼ੋਰੀ ਆਉਣੀ ਸ਼ੁਰੂ ਹੋ ਗਈ।
ਪੇਸ਼ਾਵਰ ਤੋਂ ਕਸ਼ਮੀਰ, ਅਟਾਰੀ ਤੋਂ ਲਾਹੌਰ ਤੱਕ ਉਹਨਾਂ ਨੇ ਜੋ ਰਾਜ ਬਣਾਇਆ ਸੀ, ਉਹ ਰਾਜ ਸਿਰਫ ਲੋਹੇ ਦੀ ਤਲਵਾਰ ਨਾਲ ਨਹੀਂ, ਇਨਸਾਫ, ਧਰਮ ਅਤੇ ਲੋਕਪ੍ਰਿਯਤਾ ਨਾਲ ਬਣਾਇਆ ਸੀ। 1837 ਤੋਂ ਬਾਅਦ ਉਹਨਾਂ ਦੀ ਸਿਹਤ ਹੌਲੀ ਹੌਲੀ ਡਿੱਗਣ ਲੱਗੀ। ਅੱਜ ਵੀ ਇਤਿਹਾਸਕ ਰਿਕਾਰਡ ਦੱਸਦੇ ਹਨ ਕਿ ਉਹਨਾਂ ਨੂੰ ਵੱਧਦਾ ਹੋਇਆ ਪਾਰਕਿਨਸਨ ਜਾਂ ਹਲਕਾ ਪੈਰਾਲਿਸਿਸ, ਅਧਰੰਗ ਹੋ ਗਿਆ ਸੀ। ਉਹਨਾਂ ਦੀ ਬੋਲੀ ਧੀਮੀ ਹੋਣ ਲੱਗੀ, ਕਦਮ ਕੰਬਣ ਲੱਗੇ, ਪਰ ਉਹ ਫਿਰ ਵੀ ਰੋਜ਼ ਆਪਣਾ ਦਰਬਾਰ ਲਗਾਉਂਦੇ, ਲੋਕਾਂ ਦੀ ਸੁਣਵਾਈ ਕਰਦੇ ਅਤੇ ਫੌਜੀ ਫੈਸਲੇ ਲੈਂਦੇ ਰਹੇ। ਉਹਨਾਂ ਦੀ ਮੌਤ ਤੋਂ ਪਹਿਲਾਂ ਦੇ ਕੁਝ ਮਹੀਨੇ ਪੰਜਾਬ ਦੇ ਇਤਿਹਾਸ ਵਿੱਚ ਬਹੁਤ ਜ਼ਿਆਦਾ ਭਾਵੁਕ ਸਨ। ਸਿੱਖ ਦਰਬਾਰ ਦੇ ਵੱਡੇ ਵੱਡੇ ਸੂਰਮੇ, ਉਹਨਾਂ ਦੇ ਜੰਗੀ ਜਰਨੈਲ, ਮੁਸਲਮਾਨ ਹਾਕਮ, ਹਿੰਦੂ ਮਹੰਤ ਅਤੇ ਸਾਧ ਸੰਤ ਲਾਹੌਰ ਆਉਣ ਲੱਗ ਪਏ ਸਨ। ਇੱਕ ਦਿਨ ਜਿਸ ਮਹਾਨ ਰਾਜੇ ਨੂੰ ਅਲਵਿਦਾ ਕਹਿਣਾ ਸੀ, ਰਣਜੀਤ ਸਿੰਘ ਜੀ ਨੂੰ ਆਪਣੀ ਮੌਤ ਦਾ ਅਹਿਸਾਸ ਹੋ ਗਿਆ ਸੀ। ਉਹ ਚੁੱਪਚਾਪ ਸਿੱਖ ਸੱਭਿਆਚਾਰ, ਗੁਰਬਾਣੀ ਅਤੇ ਸ਼ਬਦਾਂ ਦੇ ਸਾਥ ਵਿੱਚ ਆਪਣਾ ਸਮਾਂ ਬਿਤਾਉਣ ਲੱਗ ਪਏ। ਉਹਨਾਂ ਦੀ ਆਖਰੀ ਇੱਛਾ ਸੀ, ਮੈਂ ਕਿਸੇ ਕਿਲੇ ਜਾਂ ਤਖਤ ਤੇ ਨਹੀਂ, ਧਰਤੀ ਤੇ ਸਵਿਚ ਕੇ ਆਖਰੀ ਸਾਹ ਲਵਾਂ। ਉਹਨਾਂ ਨੂੰ ਲਾਹੌਰ ਕਿਲੇ ਦੇ ਬਾਹਰ ਲਿਆ ਕੇ ਜ਼ਮੀਨ ਉੱਤੇ ਲਿਟਾਇਆ ਗਿਆ। ਲੱਕੜੀਆਂ, ਰੇਤ ਅਤੇ ਮਿੱਟੀ ਦੀ ਥਾਂ ਉਹਨਾਂ ਨੇ ਗੁਰੂ ਸਾਹਿਬ ਦੀ ਬਾਣੀ ਨਾਲ ਅੰਤਮ ਸਮਾਂ ਗੁਜ਼ਾਰਿਆ। 27 ਜੂਨ 1839, ਇਹ ਮਿਤੀ ਸਿਰਫ ਇੱਕ ਇਤਿਹਾਸਕ ਰੇਖਾ ਨਹੀਂ, ਇਹ ਇੱਕ ਮਹਾਨ ਯੁੱਗ ਦਾ ਅੰਤ ਸੀ। ਜਦੋਂ ਰਣਜੀਤ ਸਿੰਘ ਜੀ ਨੇ ਆਖਰੀ ਸਾਹ ਲਿਆ, ਲਾਹੌਰ ਤੋਂ ਲੈ ਕੇ ਅੰਮ੍ਰਿਤਸਰ, ਪਟਿਆਲਾ ਤੋਂ ਪੇਸ਼ਾਵਰ ਤੱਕ ਇੱਕ ਹੀ ਹਵਾ ਸੁਣਾਈ ਦਿੱਤੀ। ਬਾਬਾ ਰਣਜੀਤ ਚਲੇ ਗਏ। ਲੋਕ ਧਾਹਾਂ ਮਾਰ ਕੇ ਰੋਣ ਲੱਗ ਪਏ। ਸੂਰਮੇ ਗੋਲੀਆਂ ਨੂੰ ਉਡੀਕਾਂ 'ਚ ਪੈ ਗਏ। ਮੰਦਰ, ਗੁਰਦੁਆਰੇ, ਮਸਜਿਦਾਂ ਵਿੱਚ ਲੋਕਾਂ ਨੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਅਰਦਾਸਾਂ ਕੀਤੀਆਂ। ਇਹ ਉਹ ਰਾਜਾ ਸੀ ਜੋ ਮਜ਼ਹਬਾਂ ਤੋਂ ਪਰੇ ਇਨਸਾਫ, ਵਫ਼ਾਦਾਰੀ ਅਤੇ ਸਾਫ਼ ਨੀਅਤ ਦੀ ਮਿਸਾਲ ਸੀ। ਉਹਨਾਂ ਦੀ ਚਿਤਾ ਲਾਹੌਰ ਵਿਖੇ ਸਜਾਈ ਗਈ। ਅੱਜ ਵੀ ਸਮਾਧ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਨਾਲ ਉਹ ਥਾਂ ਵਜੂਦ ਵਿੱਚ ਹੈ। ਉਹਨਾਂ ਦੇ ਅੰਤਿਮ ਸੰਸਕਾਰ ਦੌਰਾਨ ਹਜ਼ਾਰਾਂ ਲੋਕਾਂ ਨੇ ਹਾਜ਼ਰੀ ਲਾਈ। ਦਰਬਾਰ ਬੰਦ ਹੋ ਗਏ, ਫੌਜ ਥੰਮ ਗਈ, ਲੋਕ ਰੋ ਪਏ। ਸਭ ਨੇ ਕਿਹਾ, ਮਹਾਰਾਜਾ ਰਣਜੀਤ ਸਿੰਘ ਨਾ ਸਿਰਫ ਇੱਕ ਸਿੱਖ ਰਾਜਾ ਸੀ, ਉਹ ਸਾਰਿਆਂ ਲਈ ਮਾਰਗਦਰਸ਼ਕ ਸੀ। ਲਾਹੌਰ ਵਿਖੇ ਸਮਾਧ ਅੱਜ ਵੀ ਉਹਨਾਂ ਦੀ ਯਾਦ 'ਚ ਖੜ੍ਹੀ ਹੈ। ਮਹਿਲ, ਕਿਲੇ ਅਤੇ ਰਾਜ ਦਰਬਾਰ ਅੱਜ ਵੀ ਸਿੱਖ ਇਤਿਹਾਸ ਦੀ ਸ਼ਾਨ ਹਨ। ਉਹਨਾਂ ਦੀ ਸਿਆਣਪ, ਫੌਜੀ ਚਲਾਕੀ ਅਤੇ ਰੂਹਾਨੀਅਤ ਅੱਜ ਵੀ ਲੋਕਾਂ ਲਈ ਪ੍ਰੇਰਨਾ ਹੈ। ਇੱਥੇ ਮੁੱਕਦੀ ਹੈ ਮਹਾਨ ਮਹਾਰਾਜਾ ਰਣਜੀਤ ਸਿੰਘ ਜੀ ਦੀ ਜ਼ਿੰਦਗੀ ਦੀ ਕਹਾਣੀ। ਉਹਨਾਂ ਨੇ ਸਿਰਫ ਖੰਡਰਾਂ ਨੂੰ ਰਾਜ ਵਿੱਚ ਨਹੀਂ ਬਦਲਿਆ, ਉਹਨਾਂ ਨੇ ਲੋਕਾਂ ਦੇ ਦਿਲਾਂ ਨੂੰ ਜੋੜਿਆ, ਇਕਤਾ ਨੂੰ ਜਨਮ ਦਿੱਤਾ ਅਤੇ ਇਨਸਾਫ ਨੂੰ ਰਾਜ ਦਾ ਆਧਾਰ ਬਣਾਇਆ।